ਊਨਾ, ਹਿਮਾਚਲ ਦੀ ਇੱਕ ਨਿੱਜੀ ਫਾਈਨਾਂਸ ਕੰਪਨੀ ਦੇ ਕਰਮਚਾਰੀਆਂ ਵੱਲੋਂ ਸਿਰਫ 1000 ਰੁਪਏ ਲਈ ਤੰਗ ਪਰੇਸ਼ਾਨ ਕਰਨ ਕਾਰਨ ਔਰਤ ਨੇ ਕੀਤੀ ਭਾਖੜਾ ਨਹਿਰ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਸਮਾਪਤ।
ਮੰਮੀ ਨੂੰ ਕਹਿੰਦੇ ਸੀ ਕਿ ਅਸੀਂ ਤੁਹਾਨੂੰ ਦਿੰਦੇ ਆ ਜ਼ਹਿਰ ਦੀਆਂ ਗੋਲੀਆਂ, ਲਿਆ ਕੇ ਸਾਡੇ ਸਾਹਮਣੇ ਖਾਓ, ਕਿ ਅਸੀਂ ਦਿੰਦੇ ਆ ਰੱਸੀ, ਤੁਸੀਂ ਫਾਂਸੀ ਲਾਓ ਸਾਡੇ ਸਾਹਮਣੇ।
ਸ਼ੀਲਾ ਦੇਵੀ। ਹਾਂਜੀ।
ਤੁਹਾਡੇ ਕੀ ਲੱਗਦੇ?
ਮੇਰੀ ਬੇਟੀ ਹੈ।
ਕਹਿਣਾ ਚਾਹੁੰਦੇ?
ਬਸ ਹਾਂਜੀ, ਮੇਰੀ ਬੇਟੀ ਨਾਲ ਬਹੁਤ ਬੁਰਾ ਕੀਤਾ ਉਹਨਾਂ ਨੇ, ਬਹੁਤ ਪਰੇਸ਼ਾਨ ਕੀਤਾ ਜੀ। ਮੈਂ ਇੱਥੇ ਹੀ ਸੀ, ਤਿੰਨ ਚਾਰ ਜਣੇ ਇੱਧਰ ਬਹਿ ਜਾਂਦੇ ਸੀ, ਤਿੰਨ ਚਾਰ ਜਣੇ ਇੱਧਰ ਬਹਿ ਜਾਂਦੇ ਸੀ। ਉਹਨੂੰ ਏਦਾਂ ਹੀ ਕਹਿੰਦੇ ਸੀ, ਜਾ ਪੈਸੇ ਲੈ ਕੇ ਆ, ਸਾਨੂੰ ਪੈਸੇ ਦੇ। 1000 ਹੀ ਰੁਪਈਆ। ਹਾਂਜੀ, ਬਹੁਤ ਜ਼ਿਆਦਾ ਗਰੀਬ ਹਾਲਾਤ, ਇਹ ਬੇਟੀ ਕੋ। ਬਸ ਅਸੀਂ ਇਹੀ ਚਾਹੁੰਦੇ ਹਾਂ, ਸਾਨੂੰ ਇਨਸਾਫ ਮਿਲੇ, ਬੇਟੀਆਂ ਦੀ ਮਦਦ।
ਜਾਣਕਾਰੀ ਮੁਤਾਬਕ ਇਹ ਮਰਨ ਵਾਲੀ ਔਰਤ, ਜੋ ਪਹਿਲਾਂ ਹੀ ਵਿਧਵਾ ਸੀ, ਆਪਣੇ ਪਿੱਛੇ ਦੋ ਜਵਾਨ ਧੀਆਂ ਛੱਡ ਗਈ ਹੈ।
ਪਿਛਲੇ ਦਿਨਾਂ ਦੇ ਵਿੱਚ ਇੱਕ ਡੈੱਡ ਬੋਡੀ ਜਿਹੜੀ ਸੀ ਉਹ ਪਾਣੀ ਦੇ ਵਿੱਚ ਤੈਰਦੀ ਹੋਈ ਮਿਲੀ ਸੀ ਤੇ ਉਹਦੇ ਵਿੱਚ ਉਸਦੇ ਪਰਿਵਾਰ ਵੱਲੋਂ ਤਿੰਨ ਬੰਦਿਆਂ ਦੇ ਉੱਤੇ, ਸ਼ੁਭਮ, ਸਾਗਰ, ਅਭਿਸ਼ੇਕ ਦੇ ਉੱਤੇ ਇਲਜ਼ਾਮ ਲਾਇਆ ਗਿਆ ਸੀ ਵੀ ਜਿਹੜੇ ਇਹ ਤਿੰਨ ਬੰਦੇ ਨੇ ਸਾਡੇ ਕੋਲੇ ਆ ਕੇ ਜਿਹੜੇ ਇਹਨਾਂ ਨੇ ਲੋਨ ਲਿਆ ਵਾ ਸੀ 35,000 ਰੁਪਏ ਦਾ, ਉਹਦੀ ਕਿਸ਼ਤ ਲੈਣ ਆਏ ਸੀਗੇ ਤੇ ਉਹਨਾਂ ਨੇ ਇਹਨਾਂ ਨਾਲ ਬਦਸਲੂਕੀ ਕੀਤੀ ਸੀ। ਉਸ ਬਦਸਲੂਕੀ ਤੋਂ ਤੰਗ ਆ ਕੇ ਜਿਹੜੀ ਉਹ ਡੈੱਡ ਬੋਡੀ ਲੇਡੀ ਦੀ ਸੀਗੀ, ਉਸ ਲੇਡੀ ਨੇ ਆਤਮ ਹੱਤਿਆ ਕਰ ਲਈ ਸੀਗੀ, ਜਿਸ ਦੇ ਉੱਤੇ ਅਸੀਂ ਐਕਸ਼ਨ ਲੈਂਦੇ ਹੋਏ ਇਹਦੀ ਪਹਿਲਾਂ ਤਾਂ ਚੰਗੀ ਤਰ੍ਹਾਂ ਇਨਵੈਸਟੀਗੇਸ਼ਨ ਕੀਤੀ ਵੀ ਕਿੰਨਾ ਕੁ ਸੱਚ ਹੈ ਤੇ ਕਿੰਨਾ ਕੁ ਝੂਠ ਹੈ। ਉਹ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੇ ਤੱਥ ਸੀਗੇ ਉਹ ਸਾਰੇ ਸਾਹਮਣੇ ਸਹੀ ਆਏ। ਇਹਦੀ ਪਰਚਾ ਦਰਜ ਕਰਕੇ ਕੋਮਲ ਦੇ ਬਿਆਨਾਂ ਦੇ ਉੱਤੇ 199 ਨੰਬਰ FIR ਦਰਜ ਕੀਤੀ ਹੈ ਤੇ ਇਹਦੇ ਵਿੱਚ ਜਿਹੜੇ ਤਿੰਨ ਦੋਸ਼ੀਆਂ ਤੇ ਐਲੀਗੇਸ਼ਨ ਸੀਗੇ, ਉਹ ਤਿੰਨੇ ਅਸੀਂ ਅਰੈਸਟ ਵੀ ਕਰ ਲਏ।
ਸਰ, ਨਾਮ ਬੋਲ ਦਿਓ।
ਸ਼ੁਭਮ, ਸਾਗਰ ਤੇ ਅਭਿਸ਼ੇਕ।
ਸਰ, ਕਿੱਥੇ ਦੇ ਰਹਿਣ ਵਾਲੇ ਆ, ਕਿਹੜੀ ਕੰਪਨੀ ਦੇ ਕਰਮਚਾਰੀ ਨੇ?
ਇਹ ਉਹਨਾਂ ਦੀ ਇੱਕ ਕੰਪਨੀ ਹੈਗੀ ਹੈ ਜੀ, ਉਹਦੇ ਵਿੱਚ ਕੰਮ ਕਰਦੇ ਨੇ ਜੀ। ਇਹ ਸਤਿਅਮ ਫਾਈਨਾਂਸ ਕੰਪਨੀ ਦੇ ਵਿੱਚ।
ਤੇ ਸਰ, ਉਹਨਾਂ ਦਾ ਇਹ ਕਹਿਣਾ ਸੀ ਕਿ ਜਿਹੜੇ ਪੈਸੇ ਸੀਗੇ ਉਹ ਵਾਪਸ ਕੀਤੇ ਜਾ ਚੁੱਕੇ ਸੀ, ਲੇਕਿਨ ਬਾਵਜੂਦ ਇਹ ਪਰੇਸ਼ਾਨ ਕਰਦੇ ਸੀ। ਇਹ 'ਚ ਕੀ ਸੱਚਾਈ ਹੈ ਸਰ? ਜਾਂਚ ਪਾਇਆ ਹੋਣਾ।
ਇਹ ਹਜੇ ਇਨਵੈਸਟੀਗੇਸ਼ਨ ਦੇਖੋ ਪੂਰੀ ਤਾਂ ਨਹੀਂ ਹੋਈ, ਬਟ ਜਿਹੜੇ ਉਹਨਾਂ ਨੇ ਬਦਸਲੂਕੀ ਕੀਤੀ, ਜਿਹਦੇ ਕਰਕੇ ਉਹਨੇ ਆਤਮਦਾਹ ਕੀਤਾ, ਉਹਦੇ ਕਰਕੇ ਅਸੀਂ ਇਹ ਕੀਤਾ। ਜਿਹੜੇ ਪੈਸਿਆਂ ਵਾਲਾ ਉਹ ਹਜੇ ਅਸੀਂ ਵੈਰੀਫਾਈ ਕਰ ਰਹੇ ਹਾਂ।
ਤੇ ਸਰ, ਡੈੱਡ ਬੋਡੀ ਰਿਕਵਰ ਹੋ ਗਈ?
ਨਹੀਂ, ਹਜੇ ਡੈੱਡ ਬੋਡੀ ਨਹੀਂ।
ਸਰ, ਤਿੰਨੋਂ ਨੌਜਵਾਨ ਕਿੱਥੇ ਦੇ ਰਹਿਣ ਵਾਲੇ ਆ?
ਹਾਂਜੀ, ਹਿਮਾਚਲ ਦੇ ਰਹਿਣ ਵਾਲੇ ਨੇ ਜੀ ਤਿੰਨੇ।
ਅਗਲੀ ਕਾਰਵਾਈ ਸਰ?
ਅਗਲੀ ਕਾਰਵਾਈ ਜੀ, ਡੈੱਡ ਬਾਡੀ ਆਏਗੀ ਜੀ, ਇਹਨਾਂ ਨੂੰ ਪੇਸ਼ ਕਰਾਂਗੇ। ਡੈੱਡ ਬਾਡੀ ਦੀ ਭਾਲ ਦੇ ਵਿੱਚ ਅਸੀਂ ਆਪਣੀਆਂ ਟੀਮਾਂ ਭੇਜੀਆਂ ਹੋਈਆਂ ਨੇ।
ਲਗਾਤਾਰ ਇਲਾਕੇ ਦੇ ਵਿੱਚ ਜਿਸ ਤਰ੍ਹਾਂ ਨਾਲ ਕਾਰਵਾਈ ਹੋ ਰਹੀ ਹੈ, ਪੁਲਿਸ ਵੀ ਫੜ ਰਹੀ ਹੈ, ਕਾਰਨ ਕਿਆ ਹੈ ਜੀ? ਕਿਆ ਪੁਲਿਸ ਨੂੰ ਪਹਿਲਾਂ ਨਹੀਂ ਪਤਾ ਕਿ ਇੰਨੇ ਸਾਰੇ ਜਿਹੜਾ ਹਥਿਆਰ ਵੀ ਮਿਲੇ, ਨਸ਼ਾ ਵੀ ਮਿਲਿਆ?
ਦੇਖੋ, ਹੁਣ ਇਸ ਵੇਲੇ ਤਾਂ ਸਾਡੇ ਕੋਲ ਜਿਹੜਾ ਇਹ ਮੈਟਰ ਹੈਗਾ ਆ, ਜਿਹਦੇ ਕਰਕੇ ਆਪਾਂ ਪ੍ਰੈਸ ਕਾਨਫਰੰਸ ਸੱਦੀ ਹੈ, ਉਹਦੇ ਵਿੱਚ ਤਾਂ ਸਾਡੇ ਕੋਲੇ ਇਨਫੋਰਮੇਸ਼ਨ ਆਈ ਹੈ। ਇਨਫੋਰਮੇਸ਼ਨ ਦੇ ਵਿੱਚ ਇਹ ਬਹੁਤ ਹੀ ਸੈਂਸਿਟਿਵ ਮੈਟਰ ਸੀਗਾ, ਜਿਹਦੇ ਵਿੱਚ ਇਨਵੈਸਟੀਗੇਸ਼ਨ ਕਰਨੀ ਜ਼ਰੂਰੀ ਸੀਗੀ ਤਾਂ ਜੋ ਕੋਈ ਗਲਤੀ ਨਾ ਹੋ ਜਾਵੇ ਸਾਡੇ ਵੱਲੋਂ, ਉਸ ਚੀਜ਼ ਨੂੰ ਕੀਤਾ। ਤੇ ਬਾਕੀ ਜਿਹੜਾ ਨਸ਼ਾ ਉਹਦਾ, ਉਹ ਤਾਂ ਸਾਡਾ ਕੰਮ ਹੈ, ਅਸੀਂ ਕਰ ਰਹੇ ਹਾਂ, ਉਹਦੇ ਉੱਤੇ ਹਰ ਵੇਲੇ ਵਰਕਆਊਟ ਕਰਦੇ ਹਾਂ। ਇਹ ਤਾਂ ਇੱਕ ਇਹੋ ਜਿਹੀ ਚੀਜ਼ ਹੈ ਜਿਹਨੂੰ ਅਸੀਂ ਅਣਗੌਲਾ ਕਰ ਹੀ ਨਹੀਂ ਸਕਦੇ।
ਤੇ ਸਰ, ਜਿਹੜੀ ਇਹ ਗ੍ਰਿਫਤਾਰ ਜਿਹੜੇ ਕੀਤੇ, ਕਿਆ ਧਾਰਾ ਇਹਨਾਂ ਤੇ ਲਗਾਈ ਗਈ ਹੈ?
ਇਹਨਾਂ ਦੇ ਉੱਤੇ ਜੀ BNS ਦੀ 108 ਸੈਕਸ਼ਨ ਲੱਗੀ ਹੈਗੀ ਹੈ ਜੀ।
ਇਹਨੂੰ ਕੀ ਆਪਾਂ ਜੇ ਪੰਜਾਬੀ
ਇਹਨੂੰ ਜੀ ਕਿਸੇ ਬੰਦੇ ਨੂੰ ਮਜਬੂਰ ਕਰਨਾ ਜੀ ਮਰਨ ਵਾਸਤੇ।
ਮਹਿਲਾ ਦਾ ਨਾਂ ਕੀ ਹੈ ਸਰ ਤੇ ਕਿੰਨੀ ਪੇਮੈਂਟ ਇਹਨੇ ਲਈ ਸੀ?
ਇਹਨੇ ਜੀ ਮਹਿਲਾ ਨੇ 35,000 ਰੁਪਏ ਲਿਆ ਸੀਗਾ ਜੀ। ਰੰਜਨਾ ਦੇਵੀ ਇਹਦਾ ਨਾਮ ਹੈ।
ਰਹਿਣ ਵਾਲੀ ਕਿੱਥੇ ਦੀ?
ਇਹ ਜਿਹੜੇ ਬਲਾਕ BE block ਦੇ ਵਿੱਚ ਰਹਿਣ ਵਾਲੀ ਹੈ। ਤੇ ਇਹਨੇ 35,000 ਰੁਪਏ ਲਿਆ ਸੀਗਾ, 700 ਰੁਪਏ ਦੀ ਕਿਸ਼ਤ ਸੀਗੀ, 1000 ਰੁਪਏ ਪੈਂਡਿੰਗ ਸੀਗਾ, ਉਹ ਲੈਣ ਆਏ ਸੀ।
ਸਰ, ਤੁਹਾਡੀ ਜਾਂਚ 'ਚ ਕੋਈ ਜਿਹੜੀ ਇਹ ਸਤਿਅਮ ਕੰਪਨੀ ਹੈ, ਇਹਨਾਂ ਨੇ ਨੰਗਲ ਦੇ ਵਿੱਚ ਹੋਰ ਵੀ ਕਈਆਂ ਨੂੰ ਲੋਨ ਦਿੱਤੇ ਆ ਜਾਂ ਕਿਵੇਂ?
ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ, ਇਨਵੈਸਟੀਗੇਟ ਕਰਕੇ ਦੱਸ ਸਕਦੇ ਹਾਂ।
ਤੇ ਸਰ, ਉਹਨਾਂ ਨੇ ਜਿਹੜੇ ਪਰਿਵਾਰ ਦੇ ਲੋਕ ਹੈ, ਉਹ ਕਹਿੰਦੇ ਸੱਤ ਅੱਠ ਲੋਕ ਜਿਹੜੇ ਰੋਜ਼ ਆ ਕੇ
ਮੰਮੀ ਨੂੰ ਕਹਿੰਦੇ ਸੀ ਕਿ ਅਸੀਂ ਤੁਹਾਨੂੰ ਦਿੰਦੇ ਆ ਜ਼ਹਿਰ ਦੀਆਂ ਗੋਲੀਆਂ, ਲਿਆ ਕੇ ਸਾਡੇ ਸਾਹਮਣੇ ਖਾਓ।
ਨਾਮ ਬੋਲੋ।
ਕੋਮਲ ਨਾਮ ਹੈ।
ਕੋਮਲ, ਦੱਸੋ ਕੀ ਵਾਰਦਾਤ ਹੋਈ ਹੈ?
ਮੇਰੀ ਮੰਮੀ ਨੇ ਨਾ ਸੱਤਿਆ ਮਾਈਕਰੋ ਫਾਈਨੈਂਸ ਕੰਪਨੀ ਤੋਂ ਲੋਨ ਲਿੱਤਾ ਵਾ ਸੀਗਾ। ਊਨੇ ਦੀ ਕੰਪਨੀ ਹੈ। ਤੇ ਜਿੱਦਾਂ ਲੋਨ ਅਸੀਂ ਸਾਰਾ ਕਲੋਜ਼ ਕਰਵਾਤਾ ਵਾ ਸੀਗਾ। ਉਹ ਜਿਹੜੀ ਆਂਟੀ ਕੋਲ ਅਸੀਂ ਕਿਸ਼ਤਾਂ ਦਿੰਦੇ ਸੀ, ਉਹ ਆਂਟੀ ਪੈਸੇ ਲੈ ਕੇ ਨੱਠ ਗਈ ਸੀਗੀ। ਉਸ ਤੋਂ 2-3 ਸਾਲ ਬਾਅਦ ਇਹ ਆਏ ਹੈ। 2-3 ਸਾਲ ਕੋਈ ਨਹੀਂ ਆਇਆ ਸਾਡੇ ਕੋਲ, ਨਾ ਕੋਈ ਨੋਟਿਸ ਆਇਆ, ਕੁਛ ਵੀ ਨਹੀਂ ਆਇਆ। 2-3 ਸਾਲ ਬਾਅਦ ਆਏ ਹੈ, ਕਹਿੰਦੇ ਤੁਹਾਡਾ ਅਮਾਉਂਟ ਪੈਂਡਿੰਗ ਹੈ। ਤੇ ਉਹ ਚਲੋ ਅਸੀਂ ਮੰਨ ਵੀ ਲਿਆ ਕਿ ਚਲੋ ਕਿਸ਼ਤਾਂ ਦੇ ਦਾਂਗੇ। ਕਿਸ਼ਤ ਅਸੀਂ ਅੱਧੀ ਦੇ ਵੀ ਦਿੱਤੀ ਸੀ, ਸਿਰਫ 1000 ਰੁਪਇਆ ਰਹਿ ਗਿਆ ਸੀ ਦੇਣਾ, ਜਿਹਦੇ ਕਰਕੇ ਉਹਨਾਂ ਨੇ ਮੰਮੀ ਨੂੰ ਬਹੁਤ ਜ਼ਿਆਦਾ ਟੌਰਚਰ ਕੀਤਾ। 5-6 ਦਿਨ ਤੋਂ ਉਹ ਆਉਂਦੇ ਪਏ ਸੀ ਲਗਾਤਾਰ, ਸਵੇਰੇ 9 ਵਜੇ ਆ ਜਾਂਦੇ ਸੀ, ਉਹੀ 3-4 ਵਜੇ ਦੇ ਕਰੀਬ ਜਾਂਦੇ ਸੀ। ਚਾਹੇ ਉਹਨਾਂ ਨੂੰ ਕਹੀ ਵੀ ਜਾਓ ਕਿ ਸਾਨੂੰ ਥੋੜ੍ਹਾ ਟਾਈਮ ਦੇ ਦਿਓ, ਉਹ ਦੋ ਜਣੇ ਇੱਧਰ ਕੁਰਸੀਆਂ ਡਾਹ ਕੇ, ਦੋ ਜਣੇ ਦੋਨੋਂ ਸਾਈਡ ਕੁਰਸੀਆਂ ਡਾਹ ਕੇ ਬੈਠ ਜਾਂਦੇ ਸੀ। ਮੰਮੀ ਨਾਲ ਬੜੀ ਬਦਤਮੀਜ਼ੀ ਕੀਤੀ ਉਹਨਾਂ ਨੇ, ਧੱਕਾ ਮਾਰ ਕੇ ਮੰਮੀ ਨੂੰ ਇੱਦਾਂ ਵੀ ਕਿਹਾ ਕਿ ਵੀ ਮਤਲਬ ਤੁਸੀਂ ਜਾਓ, ਜਿੱਥੋਂ ਮਰਜ਼ੀ ਪੈਸੇ ਲੈ ਕੇ ਆਓ। ਉਹਨਾਂ ਦੇ ਘਰੋਂ ਉਹਨਾਂ ਨੂੰ ਹੀ ਕਹਿੰਦੇ ਸੀ ਕਿ ਤੁਸੀਂ ਬਾਹਰ ਨਿਕਲੋ ਇੱਥੇ ਤੋਂ। ਵੀ ਇੰਨਾ ਜ਼ਿਆਦਾ ਪਰੇਸ਼ਾਨ ਕਰਤਾ ਨਾ ਕਿ ਮੰਮੀ ਨੇ ਇੱਦਾਂ ਦਾ ਹੀ ਕਦਮ ਚੱਕ ਲਿਆ ਇਹਨਾਂ ਤੋਂ ਪਰੇਸ਼ਾਨ ਹੋ ਕੇ। ਬਹੁਤ ਜ਼ਿਆਦਾ ਬਦਤਮੀਜ਼ੀ ਕੀਤੀ।
ਕਿੰਨਾ ਲੋਨ ਕਿੰਨਾ ਸੀ?
ਲੋਨ ਉਹੀ 30,000 ਦੇ ਕਰੀਬ ਸੀਗਾ ਜਿਹੜਾ ਲਿਆ।
ਕਿੰਨੀ ਦੇਰ ਪਹਿਲਾਂ ਲਿਆ ਸੀ?
ਇਹ 3-4 ਸਾਲ ਹੋ ਗਏ ਸੀਗੇ, ਅਸੀਂ ਕਲੋਜ਼ ਵੀ ਕਰਵਾਤਾ ਵਾ ਸੀਗਾ। ਹੁਣ ਇਹ 2-3 ਸਾਲ ਬਾਅਦ ਆਏ ਆ ਉੱਠ ਕੇ ਕਿ ਤੁਹਾਡਾ ਲੋਨ ਇੱਦਾਂ ਪੈਂਡਿੰਗ ਹੈ। ਉਸ ਤੋਂ ਪਹਿਲੇ ਸਾਨੂੰ ਕੋਈ ਨੋਟਿਸ ਵੀ ਨਹੀਂ ਆਇਆ ਕਿ ਤੁਹਾਡਾ ਇੱਦਾਂ ਲੋਨ ਕੋਈ ਪੈਂਡਿੰਗ ਵੀ ਹੈਗਾ। ਮੰਮੀ ਮੇਰੇ ਸਿਲਾਈ ਦਾ ਕੰਮ ਵੀ ਕਰਦੇ ਸੀਗੇ ਤੇ ਇੱਕ ਅੰਕਲ ਦੇ ਘਰ ਖਾਣਾ ਵੀ ਬਣਾਉਂਦੇ ਸੀਗੇ। ਦੋ ਭੈਣਾਂ ਆ ਅਸੀਂ। ਮੈਂ ਜੋਬ ਕਰਦੀ, ਸ਼ੋਪ ਤੇ ਲੱਗੀ ਹੋਈ ਹਾਂ। ਹਾਂਜੀ, ਮੈਂ ਛੋਟੀ ਘਰ ਹੀ ਰਹਿੰਦੀ ਹੈ ਘਰ। ਹਾਂਜੀ, ਅਸੀਂ ਕਰਾਈ ਹੈ ਰਿਪੋਰਟ, ਉਸੇ ਦਿਨ ਕਰਵਾਤੀ ਹੈ ਦਰਜ ਤੇ ਅੱਜ 72 ਘੰਟੇ ਹੋ ਗਏ, ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਹੋਈ ਹਲੇ ਤੱਕ। ਸਾਨੂੰ ਬਸ ਇਨਸਾਫ ਚਾਹੀਦਾ। ਸਾਡੀ ਮੰਮੀ ਨੇ ਉਹਨਾਂ ਪਿੱਛੇ ਜਾਨ ਦਿੱਤੀ ਹੈ, ਸਾਨੂੰ ਉਹ ਬੰਦੇ ਜੇਲ੍ਹ ਦੇ ਅੰਦਰ ਚਾਹੀਦੇ ਬਸ। ਪਾਪਾ ਹੈ ਨਹੀਂ ਸਾਡੇ। ਹਾਂਜੀ। ਔਖੀ ਹੈ, ਮਾਂ ਬਾਪ ਤੋਂ ਬਿਨਾਂ ਤਾਂ ਕੋਈ ਸਹਾਰਾ ਵੀ ਨਹੀਂ ਹੁੰਦਾ। ਸਾਡਾ ਤਾਂ ਸਭ ਕੁਝ ਖਤਮ ਹੋ ਗਿਆ ਸਿਰਫ 1000 ਰੁਪਏ ਪਿੱਛੇ। ਸਾਨੂੰ ਇਨਸਾਫ ਚਾਹੀਦਾ ਬਸ, ਸਾਨੂੰ ਉਹ ਬੰਦੇ ਜੇਲ੍ਹ ਦੇ ਅੰਦਰ ਚਾਹੀਦੇ। ਇਸ ਤੋਂ ਇਲਾਵਾ ਮੇਰੀ ਹੋਰ ਕੋਈ ਮੰਗ
ਕਿੰਨੇ ਬੰਦੇ ਦੇ ਖਿਲਾਫ ਸ਼ਿਕਾਇਤ ਦਰਜ ਹੈ?
ਤਿੰਨ ਬੰਦਿਆਂ ਦਾ ਨਾਮ ਸਾਨੂੰ ਪਤਾ ਹੈ, ਬਾਕੀ ਬਾਏ ਫੇਸ ਅਸੀਂ ਸਭ ਨੂੰ ਪਛਾਣ ਸਕਦੇ ਕਿ ਕਿਹੜਾ ਮੁੰਡਾ ਸੀਗਾ, ਕੌਣ।
ਜਿੱਦਣ ਉਸ ਦਿਨ ਮਤਲਬ ਕਿ ਤੁਹਾਡੇ ਮੰਮੀ ਨੇ ਆ ਕੇ ਸ਼ਿਕਾਇਤ ਕੀਤੀ ਹੈ, ਉਸ ਦਿਨ ਕਿੰਨੇ ਬੰਦੇ ਆਏ?
ਉਹ ਸੱਤ ਕੁ ਬੰਦੇ ਸੀਗੇ।
ਅੱਛਾ।
ਹਾਂਜੀ।
ਤੇ ਆਪ ਪਹਿਲਾਂ ਵਾਸਤੇ ਸੱਤ ਬੰਦੇ ਆਏ?
ਹਾਂਜੀ, ਦੋ ਇੱਧਰ ਚਾਰ ਜਣੇ, ਇੱਧਰ ਚਾਰ ਜਣੇ, ਇੱਧਰ ਇੱਦਾਂ ਬੈਠ ਜਾਂਦੇ ਸੀਗੇ ਉਹ ਨਾ ਕੁਰਸੀਆਂ ਲਗਾ ਕੇ। ਉਹਨਾਂ ਨੂੰ ਕਿੰਨੀ ਵਾਰੀ ਕਿਹਾ ਵੀ ਹੈ ਮੰਮੀ ਨੇ ਕਿ ਮੇਰੀ ਕੁੜੀਆਂ ਘਰ ਇਕੱਲੀਆਂ ਹੁੰਦੀਆਂ, ਵੀ ਤੁਹਾਡਾ ਇੱਦਾਂ ਬਹਿਣੇ ਦਾ ਕੋਈ ਰਾਈਟ ਨਹੀਂ ਹੈ, ਪਰ ਉਹ ਸੁਣਦੇ ਹੀ ਨਹੀਂ ਸੀਗੇ। ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਉਹਨਾਂ ਨੇ।
ਤੁਸੀਂ ਆਸੇ ਪਾਸੇ
ਸਭ ਨੂੰ ਪਤਾ ਸੀ, ਉਹਨਾਂ ਨੂੰ ਕਹਿੰਦੇ ਵੀ ਸੀ, ਪਰ ਉਹ ਮੰਨਦੇ ਹੀ ਨਹੀਂ ਸੀ ਕਿਸੇ ਦੀ ਵੀ। ਉਹ ਕਹਿੰਦੇ ਸਾਡੇ ਕੋਲ ਰਾਈਟ ਹੈ, ਤਾਂ ਤੁਸੀਂ ਬੁਲਾ ਲਓ, ਚਾਹੇ ਥਾਣੇ ਵਾਲਿਆਂ ਨੂੰ ਵੀ ਬੁਲਾ ਲਓ, ਸਾਡੇ ਕੋਲ ਸਾਰੇ ਰਾਈਟ ਹੈ। ਬਸ ਇੰਨਾ ਹੀ ਬੋਲ ਦਿੰਦੇ ਸੀ ਉਹ, ਇੱਥੋਂ ਹੀ ਡਰ ਜਾਂਦੇ ਸੀ ਮੁਹੱਲੇ ਵਾਲੇ। ਪਤਾ ਸਭ ਨੂੰ ਹੈ ਕਿ ਉਹ ਆਉਂਦੇ ਸੀ, ਪਰ ਉਸ ਟਾਈਮ ਕੋਈ ਵੀ ਨਹੀਂ ਖੜਦਾ।
ਤੇ ਜਿਹੜੀ ਉਹ ਲੇਡੀ ਪੈਸੇ ਦਿੰਦੇ ਰਹੇ, ਉਹ ਲੇਡੀ ਸ਼ਿਕਾਇਤ ਦਰਜ ਉਸ ਬਾਰੇ ਕੁਛ ਪਤਾ?
ਹਾਂਜੀ। ਉਹਦਾ ਕੁਛ ਨਹੀਂ ਪਤਾ, ਉਹ ਉਦੋਂ ਦੀ ਹੀ ਫਰਾਰ ਹੈ, ਅੱਜ ਤੱਕ ਕੁਛ ਪਤਾ ਹੀ ਨਹੀਂ ਲੱਗਿਆ ਉਹਦਾ।
ਤੇ ਉਹਨੇ ਜਿਹੜੇ ਪੈਸੇ ਦਿੱਤੇ ਸੀ,
ਕੋਈ ਰਸੀਦ ਨਹੀਂ ਸਾਨੂੰ ਦਿੱਤੀ, ਕਦੇ ਰਿਸਿਪਟ ਨਹੀਂ ਦਿੱਤੀ। ਕਹਿੰਦੀ ਸੀ ਸਾਨੂੰ ਕਿਸ਼ਤ ਫੜਾ ਜਾਓ, ਸਰ ਹਲੇ ਆਏ ਨਹੀਂ ਹੈ। ਸਾਨੂੰ ਕਦੀ ਕੋਈ ਰਿਸਿਪਟ ਨਹੀਂ ਆਈ ਉਹਨਾਂ ਵੱਲੋਂ ਕਿ ਕੁਛ ਵੀ ਨਹੀਂ, ਸਾਡੇ ਕੋਲ ਕੁਛ ਵੀ ਨਹੀਂ ਹੈ।
ਕੋਈ ਪਾਸਬੁੱਕ ਬਣਾਈ ਹੋਵੇ? ਜਾਂ ਤੁਸੀਂ ਲੋਨ ਦਿੱਤਾ ਤਾਂ ਉਹਨੇ ਬਣਾ ਕੇ ਦਿੱਤੀ ਹੋਵੇ ਪਾਸਬੁੱਕ?
ਸਾਡੇ ਕੋਲ ਕੁਛ ਨਹੀਂ ਸੀ। ਉਹ ਕਹਿੰਦੇ ਕਿ ਸਾਡੀ ਪਾਸਬੁੱਕ ਬਣਦੀ ਹੈ, ਥੋੜ੍ਹਾ ਟਾਈਮ ਬਾਅਦ ਆਉਂਦੀ ਹੈ, ਪਰ ਸਾਡੇ ਕੋਲ ਅੱਜ ਤੱਕ ਨਹੀਂ ਆਈ। ਜਦੋਂ ਹੁਣ ਵੀ 2-3 ਸਾਲ ਹੋ ਗਏ, ਸਾਡੇ ਕੋਲ ਕੋਈ ਨੋਟਿਸ ਤੱਕ ਵੀ ਨਹੀਂ ਆਇਆ ਕਿ ਵੀ ਤੁਹਾਡਾ ਇੱਦਾਂ ਦਾ ਅਮਾਊਂਟ ਪੈਂਡਿੰਗ ਵੀ ਹੈਗਾ ਹੈ। ਅਗਰ ਅਮਾਊਂਟ ਕੋਈ ਪੈਂਡਿੰਗ ਸੀਗਾ, ਸਾਨੂੰ ਨੋਟਿਸ ਵੀ ਤਾਂ ਆਉਣਾ ਸੀਗਾ ਨਾ, ਪਰ ਇੱਦਾਂ ਦਾ ਕੁਛ ਨਹੀਂ ਹੋਇਆ, ਕੁਛ ਵੀ ਨਹੀਂ ਹੋਇਆ। 1000 ਰੁਪਏ ਕਰਕੇ ਸਾਡੇ ਹੱਥੋਂ ਸਾਡੀ ਮਾਂ ਚੱਲ ਗਈ। ਸਾਨੂੰ ਇਨਸਾਫ ਚਾਹੀਦਾ, ਸਾਨੂੰ ਉਹ ਬੰਦੇ ਜੇਲ੍ਹ ਦੇ ਅੰਦਰ ਚਾਹੀਦੇ।
ਤੁਹਾਨੂੰ
ਸਾਨੂੰ ਪਤਾ ਐਦਾਂ ਲੱਗਿਆ, ਅਸੀਂ ਵੀਡੀਓ ਦੇਖੀ ਹੈ ਫੇਸਬੁੱਕ ਤੇ ਨਾ, ਜਿੱਦਾਂ ਅਸੀਂ ਸਾਰੇ ਲੱਭਦੇ ਪਏ ਸੀ ਉਹਨਾਂ ਨੂੰ, ਕਿਉਂਕਿ ਉਹ ਕਾਫੀ ਟਾਈਮ ਤੋਂ ਚੱਲ ਗਏ ਵੇ ਸੀਗੇ ਘਰੋਂ। ਅਸੀਂ ਲੱਭਦੇ ਪਏ ਸੀਗੇ ਤੇ ਇੱਕੋ ਦਮ ਜਿੱਦਾਂ ਸਾਨੂੰ ਕਿਸੇ ਨੇ ਦੱਸਿਆ ਕਿ ਅੱਜ ਨਾ ਕਿਸੇ ਨੇ ਸੁਸਾਈਡ ਵੀ ਕੀਤਾ ਹੈ ਨਹਿਰ ਤੋਂ। ਤੇ ਜਿੱਦਾਂ ਅਸੀਂ ਉਹ ਵੀਡੀਓ ਦੇਖੀ, ਫਿਰ ਵੀਡੀਓ 'ਚ ਪਤਾ ਲੱਗਿਆ ਕਿ ਉਹ ਮੰਮੀ ਹੈ। ਮਤਲਬ ਵੀਡੀਓ 'ਚ ਸਾਫ਼ ਪਛਾਣ ਹੁੰਦੀ ਹੈ, ਉਹਨਾਂ ਦਾ ਫੇਸ ਵੀ ਦਿਖਦਾ ਹੈ, ਮੰਮੀ ਹੈ। ਫਿਰ ਸਾਨੂੰ ਪਤਾ ਲੱਗਿਆ ਕਿ ਉਹ ਮੰਮੀ ਹੈ ਤੇ ਉਦੋਂ ਤੋਂ ਲੈ ਕੇ ਹਾਲੇ ਤੱਕ ਸਾਨੂੰ ਉਹਨਾਂ ਦੀ ਡੈੱਡ ਬੋਡੀ ਵੀ ਮਿਲੀ ਨਹੀਂ ਹੈ। ਮਤਲਬ ਡੈੱਡ ਬੋਡੀ ਢੂੰਡਣ 'ਚ ਵੀ ਸਾਡੀ ਕੋਈ ਹੈਲਪ ਨਹੀਂ ਆਉਂਦੀ ਵੀ, ਕੋਈ ਹੈਲਪ ਨਹੀਂ ਕਰਦਾ। ਬਸ ਇੱਦਾਂ ਹੀ ਕਹਿੰਦੇ ਵੇ ਕਿ ਤੁਸੀਂ ਇੰਤਜ਼ਾਰ ਕਰ ਲਓ ਕਿ ਉਹ ਫੁੱਲ ਕੇ ਆਪਣੇ ਆਪ ਉੱਪਰ ਆਊਗੀ। ਅੱਜ ਸਵੇਰੇ ਵੀ ਡੈੱਡ ਬੋਡੀ ਕਿਸੇ ਨੇ ਦੇਖੀ ਹੈ ਉੱਥੇ ਤੈਰਦੀ ਵੀ, ਗੰਗੂਵਾਲ ਤੋਂ ਥੋੜ੍ਹਾ ਜਿਹਾ ਹੀ ਪਿੱਛੇ, ਪਰ ਸਾਡੇ ਨਾਲ ਕੋਈ ਹੈਲਪ ਨਹੀਂ ਹੈ, ਪੁਲਿਸ ਵੀ ਸਾਡੀ ਕੋਈ ਹੈਲਪ ਨਹੀਂ ਕਰਦੀ ਵੀ ਡੈੱਡ ਬੋਡੀ ਢੂੰਡਣ 'ਚ। 4 ਤਰੀਕ ਦੀ ਗੱਲ ਹੈ। ਹਾਂਜੀ।